ਚਾਰ ਕਹਿੰਦੇ ਵੀਆਈਪੀ ਨੰਬਰ ਹੀ ਆ ਜ਼ੀਰੋ ਪੰਜ ਸੌ ਚਾਰ, ਜਿਨ੍ਹਾਂ ਨੇ ਲੈਣੀ ਆ Swift Vdi ਪਏ ਨੇ ਤੇ ਬਾਕੀ ਟਾਇਰ ਵੀ ਜਮਾ ਨਵੇਂ ਨੇ।
ਜਮਾਂ ਨਵੇਂ।
ਤੇ ਬਾਈ ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਹੋਰ ਤੋਹਫਾ। ਮੈਂ ਵੀ ਇਸ ਲਾਈਨ ਦੇ ਵਿੱਚ ਆ ਗਿਆ ਬਾਈ ਭੱਟੀ ਦੇ ਨਾਲ, ਟਰੈਕਟਰਾਂ ਤੇ ਗੱਡੀਆਂ ਦੀ ਵੀਡੀਓ ਕਰਿਆ ਕਰਾਂਗੇ ਹੁਣ, ਤੇ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਅਸੀਂ ਆ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਚੀਮੇ, ਬਰਨਾਲੇ ਜ਼ਿਲ੍ਹੇ ਦੇ ਨਾਲ ਪੈਂਦਾ ਪਿੰਡ ਚੀਮਾ। ਉੱਥੇ ਗੱਡੀ ਵਿਕਾਊ ਆ ਸਵਿਫਟ ਵਾਈਟ ਕਲਰ ਦੀ ਆ। ਅੱਜ ਤੁਹਾਨੂੰ ਕਰਾਉਣੇ ਆ ਗੱਲ ਅੰਕਲ ਨਾਲ, ਅਮਰੀਕ ਨਾਲ, ਤੇ ਉਹਨਾਂ ਦੇ ਘਰੇ ਖੜੇ ਆ ਤੇ ਘਰ ਵੀ ਦਿਖਾ ਦੇ ਮਾੜਾ ਜਿਹਾ। ਤੇ ਉਹਨਾਂ ਦੇ ਮਤਲਬ ਘਰੇ ਖੜੀ ਗੱਡੀ ਵਿਕਾਊ ਆ, ਤੇ ਉਹ ਅਸੀਂ ਵੀਡੀਓ ਲੈ ਕੇ ਆਇਆ ਕਰਾਂਗੇ ਜਿਹੜੀ ਘਰੇ ਖੜੀਆਂ ਚੀਜ਼ਾਂ ਵਿਕਾਊ ਹੋਣਗੀਆਂ, ਟਰੈਕਟਰ, ਗੱਡੀ ਕਿਸੇ ਵੀ ਤਰ੍ਹਾਂ ਦੀ। ਤਾਂ ਪੇਜ ਤੇ ਜ਼ਰੂਰ ਐਡ ਹੋ ਜਾਓ। ਤੇ ਅੰਕਲ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ।
ਤੇ ਇਹ ਦੱਸੋ ਜੀ ਕਿੰਨਾ ਮਾਡਲ ਆ ਤੁਹਾਡੀ ਗੱਡੀ?
ਇਹ ਜੀ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ, ਤੇ ਇਹਦੇ ਟਾਇਰ ਵੀ ਨਵੇਂ ਨੇ।
ਹਾਂ ਜੀ। ਹਾਂ ਹਾਂ, ਟਾਇਰ ਵੀ ਨਵੇਂ ਆ ਜੀ ਇਹ।
ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਲੈਤੀ ਨੂੰ ਇਹ ਗੱਡੀ?
ਇਹ ਇਹ ਸਾਲ ਕੀ ਹੋਇਆ ਇਹਨੂੰ।
ਸਾਲ ਹੋ ਗਿਆ, ਮਤਲਬ ਤੁਹਾਨੂੰ ਤੁਸੀਂ ਪਿਛਲੇ ਦੋ ਹਜ਼ਾਰ ਤੇਈ ਚ ਲੈਤੀ ਆ।
ਹਾਂ
ਤੇ ਗੱਡੀ ਬਿਲਕੁਲ ਸਾਫ਼ ਹੈ, ਟਾਇਰ ਨਵੇਂ ਨੇ ਤੇ ਬੈਟਰੀ ਵੀ ਨਵੀਂ ਆ। ਇੰਜਣ ਗੇਅਰ ਦੀ ਕਿੱਦਾਂ ਜੀ?
ਹਾਂ ਹਾਂ ਜੀ, ਠੀਕ ਹੈ ਜੀ, ਮੈਂ ਗਰੰਟੀ ਹੈ।
ਗਰੰਟੀ ਆ ਜੀ।
ਹਾਂ ਹਾਂ,
ਤੇ ਬਿਲਕੁਲ ਵਾਈਟ ਕਲਰ ਦੀ ਆ। ਤੇ ਇੱਕ ਵਾਰ ਐਡਰੈਸ ਦੱਸਤਾ ਮੈਂ, ਪਿੰਡ ਚੀਮੇ। ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਆ ਜਿਹੜਾ ਉਹ ਵੀ ਬੋਲ ਦਿਓ ਜੀ।
ਕੋਈ ਨਾ ਬੋਲ।
ਮੋਬਾਈਲ ਨੰਬਰ ਬੋਲਿਓ ਜੀ।
ਤਰਾਨਵੇਂ ਛੇ ਸੌ ਅੜਤਾਲੀ ਪੰਜਾਹ ਤਿੰਨ ਸੌ ਵੀਹ।
ਚੁਰਾਨਵੇਂ ਛੇ ਸੌ ਸਰਤਾਲੀ ਪੰਜਾਹ ਤਿੰਨ ਸੌ ਵੀਹ। ਬਾਕੀ ਇਹ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਹੈਗਾ।
ਹਾਂ ਜੀ।
ਬਾਕੀ ਅਸੀਂ ਗੱਡੀ ਦੀ ਕੰਡੀਸ਼ਨ ਆ ਜਿਹੜੀ ਅੰਦਰੋਂ ਵੀ ਦਿਖਾਉਂਦੇ ਆ, ਤੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਗੱਡੀ ਦੀ, ਬਿਲਕੁਲ ਸਾਫ਼ ਪਈ ਆ। ਸੀਟਾਂ ਦੇ ਕਵਰ ਵੀ ਐਨ ਜਮਾਂ ਨਵੇਂ ਪਏ ਨੇ ਤੇ ਬਾਕੀ ਟਾਇਰ ਵੀ ਜਮਾਂ ਨਵੇਂ ਨੇ। ਤੇ ਬਾਈ ਅੰਕਲ ਕੀ ਕਹਿੰਦੇ ਨੇ ਵੀ ਜਿਹੜੀ ਬੈਟਰੀ ਆ ਉਹ ਵੀ ਬਿਲਕੁਲ ਨਵੀਂ ਆ। ਤੇ ਲੋਕਲ ਪੰਜਾਬ ਦਾ ਨੰਬਰ ਆ ਪੀ ਵੀ ਬਾਈ ਜ਼ੀਰੋ ਪੰਜ ਸੌ ਚਾਰ, ਕਹਿੰਦੇ ਵੀਆਈਪੀ ਨੰਬਰ ਹੀ ਆ ਜ਼ੀਰੋ ਪੰਜ ਸੌ ਚਾਰ। ਜਿਨ੍ਹਾਂ ਨੇ ਲੈਣੀ ਆ Swift Vdi ਚੌਦਾਂ ਮਾਡਲ ਤਾਂ ਜਰੂਰ ਕੰਟੈਕਟ ਕਰੋ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਤੇ ਜੇ ਕਿਸੇ ਨੇ ਲੈਣੀ ਆ ਤਾਂ ਗੱਡੀ ਬਿਲਕੁਲ ਸਾਫ਼ ਆ, ਘਰੇ ਖੜੀ ਆ ਗੱਡੀ। ਤੇ ਜੇ ਵੀਡੀਓ ਵਧੀਆ ਲੱਗਦੀ ਆ ਸ਼ੇਅਰ ਜ਼ਰੂਰ ਕਰਨਾ ਤੇ ਬਾਕੀ ਕਰ ਲਿਓ ਕੰਟੈਕਟ ਤੇ ਆਪਦਾ ਮਨ ਬਣਾ ਕੇ ਆਇਓ ਜਿਨ੍ਹਾਂ ਨੇ ਗੱਡੀ ਲੈਣੀ ਆ। ਗੱਡੀ ਇੰਨੀ ਕੁ ਸਾਫ਼ ਹੈ ਤੇ ਬਹੁਤ ਜ਼ਿਆਦਾ ਸਾਫ਼ ਆ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।